ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਛਾਏ ਸੰਕਟ ਦੇ ਬੱਦਲ ਘੱਟ ਹੋਣ ਦਾ ਨਾਮ ਨਹੀਂ ਲੈ ਰਹੇ। ਫਿਲਮ ਐਮਰਜੈਂਸੀ ਦੀ ਰਿਲੀਜ਼ਿੰਗ ਡੇਟ 6 ਸਤੰਬਰ ਹੈ, ਪਰ ਫਿਲਮ ਆਪਣੀ ਤੈਅ ਰਿਲੀਜ਼ ਡੇਟ ਤੇ ਰਿਲੀਜ਼ ਨਹੀਂ ਹੋ ਰਹੀ ਹੈ। ਹੁਣ ਐਮਰਜੈਂਸੀ ਲਈ ਵੱਡੀ ਸਮੱਸਿਆ ਖੜ੍ਹੀ ਹੋ ਗਈ ਹੈ। ਹਾਈ ਕੋਰਟ ਦਾ ਫੈਸਲਾ ਆ ਗਿਆ, ਫਿਲਮ ਦੀ ਰਿਲੀਜ਼ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਹੈ। ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਤੇ ਸਿੱਖ ਭਾਈਚਾਰੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਲਜ਼ਾਮ ਹੈ। ਐਮਰਜੈਂਸੀ ਉੱਤੇ ਛਾਏ ਕਾਲੇ ਬੱਦਲਾਂ ਨੂੰ ਹਟਾਉਣ ਲਈ ਨਿਰਮਾਤਾਵਾਂ ਨੇ ਬੰਬੇ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ। ਐਮਰਜੈਂਸੀ ਦੇ ਨਿਰਮਾਤਾਵਾਂ ਨੇ ਅਦਾਲਤ ਨੂੰ ਅਪੀਲ ਕੀਤੀ ਹੈ ਕਿ ਉਹ ਸੈਂਸਰ ਬੋਰਡ ਨੂੰ ਜਲਦ ਤੋਂ ਜਲਦ ਫਿਲਮ ਦਾ ਸਰਟੀਫਿਕੇਟ ਜਾਰੀ ਕਰਨ ਦਾ ਹੁਕਮ ਦੇਣ। ਦੱਸ ਦਈਏ, ਫਿਲਮ 6 ਸਤੰਬਰ ਨੂੰ ਰਿਲੀਜ਼ ਹੋਣੀ ਹੈ, ਪਰ ਕੋਰਟ ਨੇ ਸੈਂਸਰ ਬੋਰਡ ਨੂੰ ਫਿਲਮ ਨੂੰ ਸਰਟੀਫਿਕੇਟ ਨਾ ਦੇਣ ਦਾ ਹੁਕਮ ਦਿੱਤਾ ਹੈ। ਐਮਰਜੈਂਸੀ ਦੇ ਨਿਰਮਾਤਾਵਾਂ ਨੇ ਅਦਾਲਤ ਵਿੱਚ ਆਪਣੀ ਪਟੀਸ਼ਨ ਵਿੱਚ ਦਾਅਵਾ ਕੀਤਾ ਹੈ ਕਿ ਸੈਂਸਰ ਬੋਰਡ ਨੇ ਗੈਰ ਕਾਨੂੰਨੀ ਅਤੇ ਜਾਣਬੁੱਝ ਕੇ ਫਿਲਮ ਸਰਟੀਫਿਕੇਟ ਨੂੰ ਰੋਕ ਦਿੱਤਾ ਹੈ। ਐਮਰਜੈਂਸੀ ਲਈ ਵਕੀਲ ਨੇ ਦਾਅਵਾ ਕੀਤਾ ਹੈ ਕਿ ਸੈਂਸਰ ਬੋਰਡ ਫਿਲਮ ਨੂੰ ਸਰਟੀਫਿਕੇਟ ਦੇਣ ਲਈ ਤਿਆਰ ਹੈ, ਪਰ ਜਾਰੀ ਨਹੀਂ ਕਰ ਰਿਹਾ। ਇਸ ਪਟੀਸ਼ਨ ਤੇ ਜਸਟਿਸ ਬੀਬੋ ਕੋਲਾਬਾਵਾਲਾ ਅਤੇ ਫਿਰਦੌਸ ਪੂਨੀਵਾਲਾ ਦੀ ਬੈਂਚ ਨੇ ਤੁਰੰਤ ਸੁਣਵਾਈ ਕੀਤੀ ਹੈ। ਤੁਹਾਨੂੰ ਦੱਸ ਦਈਏ, ਕੰਗਨਾ ਰਣੌਤ ਨੇ ਫਿਲਮ ਐਮਰਜੈਂਸੀ ਦੇ ਨਿਰਦੇਸ਼ਨ ਕੀਤਾ ਹੈ। ਉਹ ਫਿਲਮ ਦੀ ਸਹਿ ਨਿਰਮਾਤਾ ਵੀ ਹੈ। ਇਸ ਫਿਲਮ 'ਚ ਕੰਗਨਾ ਰਣੌਤ ਦੇਸ਼ ਦੀ ਪਹਿਲੀ ਅਤੇ ਇਕਲੌਤੀ ਮਹਿਲਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਕਿਰਦਾਰ ਨਿਭਾਉਣ ਜਾ ਰਹੀ ਹੈ। ਜਦੋਂ ਤੋਂ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਹੈ, ਉਦੋਂ ਤੋਂ ਹੀ ਸਿੱਖ ਭਾਈਚਾਰੇ ਵਿੱਚ ਫਿਲਮ ਪ੍ਰਤੀ ਰੋਸ ਹੈ। ਸਿੱਖ ਭਾਈਚਾਰੇ ਦਾ ਇਲਜ਼ਾਮ ਹੈ ਕਿ ਟ੍ਰੇਲਰ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਭਾਈਚਾਰੇ ਨੂੰ ਕਾਤਲ ਦਿਖਾਇਆ ਜਾ ਰਿਹਾ ਹੈ। ਕੰਗਨਾ ਨੇ ਆਪਣੀ ਇੱਕ ਐਕਸ ਪੋਸਟ ਵਿੱਚ ਲਿਖਿਆ ਹੈ ਕਿ ਅੱਜ ਮੈਂ ਸਾਰਿਆਂ ਦੇ ਪਸੰਦ ਦੀ ਟਾਰਗੇਟ ਬਣ ਗਈ ਹਾਂ। ਦੇਸ਼ ਨੂੰ ਜਗਾਉਣ ਲਈ ਮੈਨੂੰ ਇਹ ਸਿਲਾ ਮਿਲਿਆ ਹੈ। ਉਹ ਨਹੀਂ ਜਾਣਦੇ ਕਿ ਮੈਂ ਕਿਸ ਬਾਰੇ ਗੱਲ ਕਰ ਰਹੀ ਹਾਂ। ਉਹ ਨਹੀਂ ਜਾਣਦੇ ਕਿ ਮੈਂ ਕਿਸ ਬਾਰੇ ਚਿੰਤਿਤ ਹਾਂ, ਕਿਉਂਕਿ ਉਹ ਸ਼ਾਂਤੀ ਚਾਹੁੰਦੇ ਨੇ। ਉਹ ਮੇਰਾ ਪੱਖ ਨਹੀਂ ਲੈਣਾ ਚਾਹੁੰਦੇ। ਉਹ ਠੰਡੇ ਹਨ। ਹਾਹਾ, ਸਰਹੱਦਾਂ ਤੇ ਗਰੀਬ ਫੌਜੀ ਵੀ ਇਸੇ ਤਰ੍ਹਾਂ ਹੋਣੇ ਚਾਹੀਦੇ ਨੇ। ਪਾਕਿਸਤਾਨੀ ਅਤੇ ਚੀਨ ਦੁਸ਼ਮਣ ਹੈ। ਉਹ ਤੁਹਾਡੀ ਰੱਖਿਆ ਕਰ ਰਿਹਾ ਹੈ, ਜਦੋਂ ਕਿ ਤੁਸੀਂ ਅੱਤਵਾਦੀ ਅਤੇ ਦੇਸ਼ ਵਿਰੋਧੀ ਤੇ ਮਜ਼ਾ ਲੈ ਰਹੇ ਹੋ। ਉਸ ਕੁੜੀ ਦਾ ਗੁਨਾਹ ਸਿਰਫ ਇਹ ਸੀ ਕਿ ਉਹ ਸੜਕ ਤੇ ਇਕੱਲੀ ਸੀ। ਉਸ ਨਾਲ ਬਲਾਤਕਾਰ ਕੀਤਾ ਗਿਆ ਸੀ। ਉਸ ਦੇ ਟੁਕੜੇ-ਟੁਕੜੇ ਕੀਤੇ ਗਏ ਸਨ। ਉਹ ਸ਼ਾਇਦ ਇੱਕ ਕੋਮਲ ਅਤੇ ਦਿਆਲੂ ਸੀ ਜੋ ਮਨੁੱਖਤਾ ਨੂੰ ਪਿਆਰ ਕਰਦੀ ਸੀ, ਪਰ ਕੀ ਉਸ ਦੀ ਮਨੁੱਖਤਾ ਦਾ ਬਦਲਾ ਲਿਆ ਗਿਆ ਸੀ? ਕਾਸ਼ ਸਾਰੇ ਲੁਟੇਰਿਆਂ ਅਤੇ ਅਪਰਾਧੀਆਂ ਨੂੰ ਵੀ ਇਸ ਸ਼ਾਂਤੀ ਤੇ ਸੁੱਤੀ ਪੀੜ੍ਹੀ ਵਾਂਗ ਪਿਆਰ ਹੁੰਦਾ, ਪਰ ਜ਼ਿੰਦਗੀ ਸੱਚਾਈ ਕੁਝ ਹੋਰ ਹੈ। ਚਿੰਤਾ ਨਾ ਕਰੋ, ਉਹ ਤੁਹਾਡੇ ਲਈ ਆ ਰਹੇ ਨੇ। ਜੇਕਰ ਸਾਡੇ ਵਿੱਚ ਕੁਝ ਤੁਹਾਡੇ ਵਰਗੇ ਠੰਡੇ ਹੋ ਜਾਣ ਤਾਂ ਉਹ ਤੁਹਾਨੂੰ ਪਾ ਲੈਣਗੇ। ਤੁਸੀਂ ਇਸ ਨੂੰ ਪ੍ਰਾਪਤ ਕਰੋਗੇ। ਫਿਰ ਤੁਹਾਨੂੰ ਅਨੁਕੂਲ ਲੋਕਾਂ ਦੀ ਮਹੱਤਤਾ ਦਾ ਪਤਾ ਲੱਗ ਜਾਵੇਗਾ।